ਪੈਲੀ ਵੀ ਖਾ ਲਈ, ਸਭ ਕੁਛ ਹੀ ਖਾ ਲਿਆ। ਕੋਈ ਚੀਜ਼ ਇਹਨੇ ਘਰ ਦੀ, ਘਰ ਸਾਡੇ ਨਾ ਕਿਤੇ ਅਹ, ਅੰਦਰ ਇੰਨੀ ਜਾਇਦਾਦ ਸੀ, ਇਹਨੇ ਸਾਰੀ ਵੇਚ ਕੱਟੇ। ਇਹ ਤੇ ਸਮੈਕ ਪੀਣ ਲੱਗ ਪਿਆ ਹੈਂ, ਗੁੱਜੀ ਗੁੱਜੀ ਪੀਣ ਲੱਗ ਪਿਆ।
ਅੱਛਾ। ਹੂੰ
ਬੜੇ ਅਸੀਂ ਤਾਂ ਪੈਸੇ, ਅਸੀਂ ਤਾਂ ਭਾਵੇਂ ਹੁਣ ਕ- ਇਹ ਤੇ ਮਗਰ ਕਰੋੜਾਂ ਦਾ ਹੀ ਰੁਪਈਆ ਲਾ ਦਿੱਤਾ ਹੈ, ਪਰ ਨਹੀਂ, ਇਹ ਨਹੀਂ ਹਟਿਆ।
ਹੂੰ
ਜਿਹਦੀ ਬਾਰਾਂ ਕਿੱਲੇ ਜ਼ਮੀਨ ਸੀਗੀ, ਉਹ ਬਾਰਾਂ ਕਿੱਲੇ ਦੇ ਬਾਰਾਂ ਕਿੱਲੇ ਖਤਮ ਹੋ ਗਏ।
ਹੂੰ ਬਿਲਕੁਲ।
ਬਜ਼ੁਰਗ ਮਾਤਾ ਵਾ
ਹੂੰ
ਜਿਹੜੀ ਕਿ ਜਾਣੀ ਕਿ ਰੋ ਰੋ ਕੇ ਦਿਨ ਕੱਟ ਰਹੀ ਆ।
ਹੂੰ
ਪਿਓ ਦਾ ਸਾਇਆ ਜਿਹੜਾ ਉਹ ਵੀ ਸਿਰ ਤੋਂ ਉੱਠ ਗਿਆ ਉਹਦੇ ਗਮਾਂ ਦੇ ਵਿੱਚ ਹੀ।
ਜੀ।
ਪਰ ਉਹ ਮਾਂ ਵਾ ਜਿਹੜੀ ਮਾਂ ਕਿਹੜਿਆਂ ਹਾਲਾਤਾਂ ਦੇ ਵਿੱਚ ਹੋਊਗੀ, ਇਸ ਚੀਜ਼ ਦਾ ਮੈਨੂੰ ਬਹੁਤ ਜ਼ਿਆਦਾ ਦਰਦ ਹੋਇਆ।
ਹੂੰ ਹੂੰ
ਹਰ ਮਾਂ ਪਿਓ ਦਾ ਸੁਪਨਾ ਹੁੰਦਾ ਵੀ ਮੇਰਾ ਬੁਢਾਪੇ ਦਾ ਸਹਾਰਾ ਬਣੂਗਾ।
ਹੂੰ ਬਿਲਕੁਲ।
ਜਦੋਂ ਬੱਚਾ ਜਵਾਨ ਹੁੰਦਾ ਨਾ, ਆਪਣੇ ਮੋਢੇ 'ਤੇ ਬੱਚਾ ਆ ਜਾਂਦਾ ਅਤੇ ਪਿਓ ਨੂੰ ਇੰਨੀ ਖੁਸ਼ੀ ਹੁੰਦੀ ਆ ਵੀ ਮੇਰੇ ਨਾਲ ਹੱਥ ਵਟਾਊਗਾ, ਮੇਰੀ ਜ਼ਿੰਦਗੀ ਜਿਹੜੀ ਸੁਖਾਲੀ ਹੋਊਗੀ।
ਜੀ ਜੀ ਵਟਾਊਗਾ, ਬਿਲਕੁਲ। ਹੂੰ
ਪਰ ਜਦੋਂ ਬੱਚਾ ਨਸ਼ੇ ਦੀ ਦਲਦਲ ਦੇ ਵਿੱਚ ਫਸ ਜਾਂਦਾ, ਉੱਥੇ ਉਹ ਪਿਓ ਨੂੰ ਪਤਾ ਜਾਂ ਮਾਂ ਨੂੰ ਪਤਾ ਵੀ ਉਹਨਾਂ ਦੇ ਹਾਲਾਤ ਕੀ ਹੁੰਦੇ ਆ।
ਉਸੇ ਪਰਿਵਾਰ ਨੂੰ ਪੁੱਛਿਆ ਜਾ ਸਕਦਾ। ਹੂੰ ਬਿਲਕੁਲ ਬਿਲਕੁਲ। ਦੋਸਤੋ, ਅੱਜ ਦੀ ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਪੂਰਾ ਦੇਖਿਓ ਤੇ ਸ਼ਾਇਦ ਇਹ ਵੀਡੀਓ ਦੇਖ ਕੇ ਕਿਸੇ ਹੋਰ ਦੀ ਸਮਝ ਆ ਜਾਵੇ ਕਿ ਜਿਹੜੇ ਰਸਤੇ ਤੇ ਅਸੀਂ ਚੱਲ ਪਏ ਆ ਨਾ, ਇਹ ਰਸਤਾ ਕਦੇ ਵੀ ਜ਼ਿੰਦਗੀ ਵਾਲੇ ਪਾਸੇ ਨਹੀਂ ਲੈ ਕੇ ਜਾਂਦਾ, ਇਹ ਰਸਤਾ ਸਿੱਧਾ ਮੌਤ ਵਾਲੇ ਪਾਸੇ ਜਾਂਦਾ। ਸੋ ਅੱਜ ਇੱਕ ਕਿਸਾਨ ਪਰਿਵਾਰ ਦੀ ਤੁਹਾਨੂੰ ਕਹਾਣੀ ਦਿਖਾਉਣ ਲੱਗਾ। ਇੱਕ ਐਸਾ ਪਰਿਵਾਰ ਜਿਹੜਾ ਕਦੀ ਬਹੁਤ ਹੱਸਦਾ ਵਸਦਾ ਸੀ। ਪਰਿਵਾਰ ਦੇ ਵਿੱਚ ਇੱਕ ਬੇਟਾ ਤੇ ਨਾਲ ਉਸ ਦੀਆਂ ਭੈਣਾਂ, ਤੇ ਅਚਾਨਕ ਭੈੜੀ ਸੰਗਤ ਵਿੱਚ ਪੈ ਕੇ ਉਹ ਗੁਰਸ਼ਰਨ ਸਿੰਘ ਨਾਂ ਦਾ ਮੁੰਡਾ ਜਿਹੜਾ ਉਹ ਉਹ ਨਸ਼ੇ ਦਾ ਆਦੀ ਹੋ ਜਾਂਦਾ ਤੇ ਬਾਰਾਂ ਤੇਰਾਂ ਕਿੱਲੇ ਪੈਲੀ ਵੇਚ ਕੇ ਤੇ ਅੱਜ ਉਹਨੇ ਆਪਣੀਆਂ ਘਰ ਦੀਆਂ ਛੱਤਾਂ ਨੂੰ ਹੱਥ ਲਾ ਲਿਆ। ਇੱਕ ਵਾਰੀ ਤੁਹਾਨੂੰ ਦਿਖਾ ਦੇਵਾਂ ਘਰ ਦੀਆਂ ਤਸਵੀਰਾਂ। ਤੁਸੀਂ ਦੇਖ ਸਕਦੇ ਹੋ ਕਿ ਇਸ ਕਮਰੇ ਦੇ ਉੱਪਰ ਵੀ ਛੱਤ ਸੀਗੀ, ਇਹ ਕੋਠਾ ਉਧੇੜ ਕੇ ਇਹਦੇ ਤੋਂ ਗਾਡਰ ਵੇਚ ਦਿੱਤੇ ਗਏ, ਬਾਲੇ ਵੇਚ ਦਿੱਤੇ ਗਏ, ਹੋਰ ਵੀ ਕੋਈ ਜਿਹੜਾ ਲੋਹੇ ਦਾ ਸਮਾਨ ਸੀ ਉਹ ਇਹਦੇ ਵਿੱਚੋਂ ਕੱਢ ਕੇ ਉਸ ਵੀਰ ਨੇ ਵੇਚ ਦਿੱਤਾ ਆਪਣੇ ਨਸ਼ੇ ਦੀ ਪੂਰਤੀ ਵਾਸਤੇ। ਆਪਾਂ ਗੱਲਬਾਤ ਕਰਦੇ ਹਾਂ, ਇਹ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਾਂਗੇ, ਕੋਈ ਸਮਾਜ ਸੇਵੀ ਵੀਰ ਜਿਹੜੇ ਉਸ ਵੀਰ ਨੂੰ ਲੈ ਕੇ ਗਏ ਨੇ, ਆਪਾਂ ਉਹਦੇ ਨਾਲ ਵੀ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਪੂਰੀ ਕਹਾਣੀ ਕੀ ਸੀ। ਤੇ ਆਓ, ਸਾਡੇ ਨਾਲ ਸਮਾਜ ਸੇਵੀ ਵੀਰ ਜੁੜ ਰਹੇ ਨੇ ਜਿਨ੍ਹਾਂ ਨੂੰ ਇਹ ਪਤਾ ਲੱਗਾ ਕਹਾਣੀ ਦਾ ਤੇ ਉਹਨਾਂ ਨੇ ਇਸ ਨੂੰ ਇੱਕ ਅਨਾਥ ਆਸ਼ਰਮ ਦੇ ਵਿੱਚ ਰਿਕੁਐਸਟ ਕਰਕੇ ਭੇਜਿਆ, ਜਿੱਥੇ ਉਸ ਦਾ ਇਲਾਜ ਜਿਹੜਾ ਉਹ ਸ਼ੁਰੂ ਹੋ ਚੁੱਕਾ ਹੈ। ਸੋ ਅੱਜ ਦੀ ਕਹਾਣੀ ਜਿਹੜੀ ਆ, ਅਸੀਂ ਸਿਰਫ ਇਸ ਕਰਕੇ ਵੀਡੀਓ ਬਣਾ ਰਹੇ ਹਾਂ ਕਿ ਉਹਨਾਂ ਲੋਕਾਂ ਨੂੰ ਵੀ ਨਸੀਹਤ ਆ ਜਾਵੇ ਜਿਹੜੇ ਇਸ ਰਾਹ ਤੇ ਚੱਲ ਪਏ ਨੇ ਕਿ ਇਹ ਸਿਰਫ ਰਸਤਾ ਜਿਹੜਾ ਮੌਤ ਵਾਲੇ ਪਾਸੇ ਜਾਂਦਾ, ਜ਼ਿੰਦਗੀ ਕਦੇ ਵੀ ਨਹੀਂ ਦੇ ਸਕਦਾ। ਕਰਾਉਣੇ ਗੱਲਬਾਤ। ਸੋ ਦੋਸਤੋ, ਵੀਰ ਗੁਰਸ਼ਰਨ ਦੇ ਹਾਲਾਤ ਜਦੋਂ ਸਮਾਜ ਸੇਵੀ ਵੀਰਾਂ ਨੂੰ ਪਤਾ ਲੱਗਿਆ ਤੇ ਇਹਨਾਂ ਨੇ ਘਰ ਪਹੁੰਚ ਕੀਤੀ ਉਹਨਾਂ ਦੇ ਤੇ ਇਹਨਾਂ ਨੂੰ ਇੱਕ ਸੰਸਥਾ ਤੱਕ ਪਹੁੰਚਾਇਆ ਵੀ ਖੌਰੇ ਉਸ ਵੀਰ ਦਾ ਇਲਾਜ ਹੋ ਜਾਵੇ। ਤੇ ਅੱਜ ਦੀ ਵੀਡੀਓ ਅਸੀਂ ਇੱਕ ਉਹਨਾਂ ਲੋਕਾਂ ਵਾਸਤੇ ਮੈਸੇਜ ਦੇ ਰਹੇ ਹਾਂ ਜਿਹੜੇ ਲੋਕ ਇਸ ਦਲਦਲ ਦੇ ਵਿੱਚ ਜਾ ਚੁੱਕੇ ਨੇ, ਭਈ ਇਸ ਦਾ ਅੰਤ ਜਿਹੜਾ ਬਹੁਤ ਬੁਰਾ। ਆਪਾਂ ਕਰਦੇ ਹਾਂ ਵੀਰ ਨਾਲ ਗੱਲਬਾਤ। ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਹਾਲਾਤ ਤੁਸੀਂ ਵੇਖੇ ਇਹਨਾਂ ਦੇ, ਤੁਹਾਨੂੰ ਕਿਵੇਂ ਪਤਾ ਲੱਗਾ ਇਸ ਵੀਰ ਬਾਰੇ?
ਇਸ ਵੀਰ ਬਾਰੇ ਪਤਾ ਮੇਰੇ ਸੋਹਲ ਪਿੰਡ ਦੇ ਵਿੱਚ ਰਿਸ਼ਤੇਦਾਰ ਆ ਵੀਰ ਰੇਸ਼ਮ ਸਿੰਘ, ਉਹਨਾਂ ਦੇ ਬਿਲਕੁਲ ਗੁਆਂਢ ਆ।
ਹੂੰ ਹੂੰ ਹੂੰ
ਇਹ ਵੀਰ ਕੋਠੇ ਤੋਂ ਗਾਡਰ ਲਾ ਰਿਹਾ ਸੀ, ਛੱਤ ਦੇੜ ਰਿਹਾ ਸੀ। ਉਹਨਾਂ ਨੂੰ ਬੜਾ ਦੁੱਖ ਹੋਇਆ ਇਹ ਗੱਲ ਦਾ।
ਹੂੰ
ਹਰੇਕ ਬੰਦੇ ਨੂੰ ਜਿਹਦੇ ਅੰਦਰ ਇਨਸਾਨੀਅਤ ਹੈ ਉਹਨੂੰ ਦਰਦ ਹੁੰਦਾ ਹੀ ਆ।
ਬਿਲਕੁਲ ਹੁੰਦਾ, ਬਿਲਕੁਲ।
ਉਹਨੇ ਇਸ ਚੀਜ਼ ਦਾ ਦਰਦ ਕੀਤਾ, ਫਿਰ ਉਹਨਾਂ ਨੇ ਮੈਨੂੰ ਕਾਲ ਕੀਤੀ ਵੀ ਆਏ ਚੱਕਰ ਆ, ਸਾਡੇ ਗੁਆਂਢ ਆ ਅਤੇ ਉਹਨੂੰ ਬੁਰੇ ਹਾਲਾਤਾਂ ਦੇ ਵਿੱਚ ਵੀਰ ਆ ਅਤੇ ਉਹਨੂੰ ਕਿਸੇ ਤਰ੍ਹਾਂ ਬਚਾਇਆ ਜਾਵੇ।
ਹੂੰ
ਮੈਂ ਗਾੜੀ ਅੱਗੇ ਰਾਬਤਾ ਕੀਤਾ ਬਾਬਾ ਜੀ ਅਰਪਿੰਦਰ ਸਿੰਘ ਜੀ, ਗੁਰੂ ਨਾਨਕ ਬਿਰਧ ਆਸ਼ਰਮ ਜਵੰਦਾ ਕਲਾਂ ਵਾਲਿਆਂ ਨਾਲ ਵੀ ਬਾਬਾ ਜੀ ਇਹਨਾਂ ਹਾਲਾਤਾਂ ਦੇ ਵਿੱਚ ਇੱਕ ਵੀਰ ਆ ਜਿਹਦੀ ਬਾਰਾਂ ਕਿੱਲੇ ਜ਼ਮੀਨ ਸੀਗੀ, ਉਹ ਬਾਰਾਂ ਕਿੱਲੇ ਦੇ ਬਾਰਾਂ ਕਿੱਲੇ ਖਤਮ ਹੋ ਗਏ।
ਹੂੰ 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 ਬਿਲਕੁਲ।
ਬਜ਼ੁਰਗ ਮਾਤਾ ਵਾ
ਹੂੰ
ਜਿਹੜੀ ਕਿ ਜਾਣੀ ਕਿ ਰੋ ਰੋ ਕੇ ਦਿਨ ਕੱਟ ਰਹੀ ਆ।
ਹੂੰ
ਪਿਓ ਦਾ ਸਾਇਆ ਜਿਹੜਾ ਉਹ ਵੀ ਸਿਰ ਤੋਂ ਉੱਠ ਗਿਆ ਉਹਦੇ ਗਮਾਂ ਦੇ ਵਿੱਚ ਹੀ।
ਜੀ।
ਪਰ ਉਹ ਮਾਂ ਵਾ ਜਿਹੜੀ ਮਾਂ ਕਿਹੜਿਆਂ ਹਾਲਾਤਾਂ ਦੇ ਵਿੱਚ ਹੋਊਗੀ, ਇਸ ਚੀਜ਼ ਦਾ ਮੈਨੂੰ ਬਹੁਤ ਜ਼ਿਆਦਾ ਦਰਦ ਹੋਇਆ।
ਹੂੰ ਹੂੰ ਇਹ ਕਹਾਣੀ ਨਾ ਅਸਲ ਦੇ ਵਿੱਚ ਕਵਲ ਜੀ ਗੱਲ ਇਹ ਆ ਵੀ ਇਹ ਕਹਾਣੀ ਇੱਕ ਪਿੰਡ ਦੀ ਨਹੀਂ ਗੀ, ਇਹ ਕਹਾਣੀ ਤਾਂ ਅੱਜ ਕੱਲ੍ਹ ਘਰ ਘਰ ਦੇ ਵਿੱਚ ਪਾਈ ਜਾ ਰਹੀ ਹੈ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਵੀਰ ਜੀ ਕੀ ਕਹਿ ਸਕਦੇ ਆ, ਅਸਲ ਦੇ ਵਿੱਚ ਜੇ ਸਾਡੀ ਸਰਕਾਰ ਆ ਨਾ, ਇੱਕ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਆ ਕਿਸੇ ਵੀ ਸਟੇਟ ਦਾ ਹੋਵੇ, ਉਹ ਸਟੇਟ ਦੀ ਮਾਂ ਹੁੰਦੀ ਆ।
ਹੂੰ ਹੂੰ ਬਿਲਕੁਲ।
ਜਦੋਂ ਉਹਦੇ ਬੱਚੇ ਹੀ ਮਰਦੇ ਜਾਣ, ਮਾੜੀ ਨਸ਼ੇ ਦੀ ਦਲਦਲ ਦੇ ਵਿੱਚ ਫਸ ਜਾਣ, ਉਸ ਮਾਂ ਨੂੰ ਫਿਕਰ ਹੋਣਾ ਚਾਹੀਦਾ।
ਹੂੰ ਹੂੰ ਬਿਲਕੁਲ।
ਲੋਕਡਾਊਨ ਦੇ ਵਿੱਚ ਜੇ ਸਰਕਾਰਾਂ ਇੱਕ ਸਾਹ ਬੰਦ ਕਰ ਸਕਦੀਆਂ ਤੇ ਨਸ਼ਾ ਵੀ ਮੇਰੇ ਹਿਸਾਬ ਦੇ ਨਾਲ ਬੰਦ ਹੋ ਸਕਦਾ।
ਹੂੰ ਬਿਲਕੁਲ।
ਅਸੀਂ ਤੇ ਬੇਨਤੀ ਕਰਦੇ ਹਾਂ ਸਰਕਾਰ ਨੂੰ, ਹੱਥ ਜੋੜ ਕੇ ਬੇਨਤੀ ਕਰਦੇ ਕਿ ਸਾਡਾ ਸੋਨੇ ਵਰਗਾ ਪੰਜਾਬ ਹੀ ਜਿਹੜਾ ਉੱਜੜ ਚੱਲਿਆ, ਵਾਸਤਾ ਖੁਦਾ ਦਾ ਬਚਾ ਲਓ।
ਹੂੰ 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 ਬਿਲਕੁਲ। ਕਿੰਨਾ ਕੁ ਚਿਰ ਹੋਰ ਮਾਵਾਂ ਵਿਲਕਦੀਆਂ ਵੇਖਾਂਗੇ ਅਸੀਂ?
ਅਕਾਲ ਪੁਰਖ ਮੈਂ ਤਾਂ ਇਹਨਾਂ ਰਾਤੋਂ ਦਿਨ ਨਾ ਚੜ੍ਹੇ ਸਾਡਾ ਪੰਜਾਬ ਫਿਰ ਪਹਿਲਾਂ ਵਰਗੇ ਪੰਜਾਬ ਬਣ ਜੇ।
ਬਿਲਕੁਲ।
ਪਰ ਇੱਕ ਘਰ ਨਹੀਂ, ਇੱਕ ਘਰ ਘਰ ਦੀ ਕਹਾਣੀ ਆ।
ਹੂੰ
ਇਹ ਜਿਹਦੇ ਘਰ ਅੱਗ ਲੱਗੀ ਆ ਨਾ, ਇਸ ਦਾ ਦਰਦ ਉਹਨੂੰ ਹੀ ਆ।
ਹੂੰ ਬਿਲਕੁਲ।
ਇਸ ਅੱਗ ਦਾ ਸੇਕ ਉਸ ਨੂੰ ਹੀ ਆ ਵੀ ਇਹ ਇਹੋ ਜਿਹੀ ਅੱਗ ਦਾ ਸੇਕ ਕੀ ਆ।
ਹੂੰ
ਇਹ ਚੰਗਿਆੜੀ ਆ ਜਿਹੜੀ ਪਤਾ ਨਹੀਂ ਕਦੋਂ ਤੇ ਕਿਹਦੇ ਘਰ ਜਾ ਡਿੱਗਣੀ ਆ।
ਹੂੰ
ਅਸੀਂ ਤੇ ਵਾਸਤਾ ਕਰਦੇ ਹਾਂ ਪਿੰਡ ਦੀਆਂ ਪੰਚਾਇਤਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਥੋੜ੍ਹਾ ਅੱਗੇ ਆਓ, ਆਪੋ ਆਪਣਾ ਪਿੰਡ ਹੀ ਸੰਭਾਲ ਗਏ ਆਪਾਂ ਅਤੇ ਨੌਜਵਾਨੀ ਜਿਹੜੀ ਆਪਾਂ ਬਚਾਈਏ।
ਹੂੰ ਬਿਲਕੁਲ। ਜੀ ਜੀ ਬਿਲਕੁਲ।
ਨੌਜਵਾਨੀ ਤਾਂ ਗਰਕ ਹੋ ਗਈ ਆ, ਇਹਨੂੰ ਬਚਾਉਣਾ ਜਿਹੜਾ ਸਾਡਾ ਫਰਜ਼ ਬਣਦਾ, ਸਾਰਿਆਂ ਦਾ ਫਰਜ਼ ਬਣਦਾ।
ਹੂੰ ਜੀ ਜੀ।
ਦੂਜੀ ਗੱਲ ਆ, ਇੱਕ ਸੈਂਟਰ ਖੁੱਲ੍ਹੇ ਪ੍ਰਾਈਵੇਟ।
ਹੂੰ
ਪ੍ਰਾਈਵੇਟ ਇੱਕ ਤਾਂ ਬੱਚੇ ਨੇ ਪਹਿਲਾਂ ਹੀ ਆਪਦਾ ਘਰ ਉਜਾੜਿਆ ਹੁੰਦਾ, ਜਿੱਦਾਂ ਇਹ ਵੀਰ ਨੇ ਬਾਰਾਂ ਕਿੱਲੇ ਜ਼ਮੀਨ ਖਾ ਲਈ ਆ, ਘਰ ਦੇ ਗਾਡਰ ਲਾਹ ਲਾ ਖਾ ਗਿਆ, ਪਰਿਵਾਰ ਦੇ ਪੱਲੇ ਕੱਖ ਨਹੀਂ ਗਾ।
ਬਿਲਕੁਲ। ਹੂੰ ਹੂੰ ਜੀ।
ਦੂਜਾ ਪ੍ਰਾਈਵੇਟ ਸੈਂਟਰ ਖੁੱਲ੍ਹੇ ਆ, ਉਹਨਾਂ ਨੇ ਇੱਕ ਬਿਜ਼ਨਸ ਬਣਾਇਆ ਵਾ।
ਹੂੰ
ਮਾਪੇ ਕੀ ਕਰਦੇ? ਮਾਪੇ ਸੈਂਟਰਾਂ ਦੇ ਵਿੱਚ ਕਰਜ਼ਾ ਚੁੱਕ ਕੇ, ਇੱਕ ਅੱਗੇ ਘਰ ਕੁੱਖ ਨਹੀਂ ਹੁੰਦਾ, ਦੂਜਾ ਕਰਜ਼ਾ ਚੁੱਕਦੇ ਆ, ਬੱਚੇ ਨੂੰ ਜਾ ਕੇ ਸੈਂਟਰ 'ਚ ਭਰਤੀ ਕਰਾਉਂਦੇ ਆ।
ਹੂੰ ਜੀ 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 ਜੀ।
ਉੱਥੇ ਕੀ ਹੁੰਦਾ ਵਾ, ਉੱਥੋਂ ਦੇ ਹਾਲਾਤ ਵੀ ਸੁਣੀਦੇ ਆ, ਜਿਹੜੇ ਸੈਂਟਰ 'ਚ ਹੋ ਕੇ ਆਉਂਦੇ ਵੀ ਬਹੁਤ ਜ਼ਿਆਦਾ ਮਾੜੇ ਹਾਲਾਤ ਆ ਉੱਥੇ ਵੀ।
ਹੂੰ ਹੂੰ
ਉੱਥੇ ਇੰਨੀਆਂ ਤੰਗੀਆਂ ਦਿੰਦੇ, ਉਹਦੇ ਨਾਲ ਬੱਚਾ ਨਸ਼ਾ ਨਹੀਂ ਛੱਡ ਸਕਦਾ।
ਹੂੰ
ਬਾਰਾਂ ਬਾਰਾਂ ਘੰਟਿਆਂ ਦੇ ਕੰਧ ਦੇ ਨਾਲ ਹੀ ਖਿਲਾਰ ਛੱਡਦੇ, ਇਹੋ ਜਿਹੀਆਂ ਸਜ਼ਾਵਾਂ ਦਿੰਦੇ ਆ, ਨਸ਼ਾ ਵੀ ਕੋਲੋਂ ਦਿੰਦੇ ਆ ਅਤੇ ਨਸ਼ਾ ਛੱਡਣਾ ਕੀ ਆ, ਇੱਦਾਂ ਨਸ਼ਾ ਨਹੀਂ ਛੱਡ ਸਕਦਾ।
ਹੂੰ ਹੂੰ ਛੱਡਣਾ ਕੀ, ਬਿਲਕੁਲ।
ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਰਕਾਰੀ ਸੈਂਟਰ ਖੋਲ੍ਹੇ ਜਾਣ ਅਤੇ ਜਾਂ ਪਿੰਡ ਦੀਆਂ ਸਰਕਾਰਾਂ ਦੀ ਡਿਊਟੀ, ਪੰਚਾਇਤਾਂ ਦੀ ਡਿਊਟੀ ਲਾਈ ਜਾਵੇ, ਆਪੋ ਆਪਣੇ ਪਿੰਡ ਸੰਭਾਲਣ।
ਹੂੰ ਹੂੰ ਬਿਲਕੁਲ।
ਹੋ ਸਕਦਾ, ਸਭ ਕੁਝ ਹੋ ਸਕਦਾ ਜੇ ਚਾਹੁਣ ਤਾਂ।
ਤੁਸੀਂ ਸਰਕਾਰੀ ਸੈਂਟਰਾਂ ਦੀ ਗੱਲ ਕੀਤੀ, ਸਰਕਾਰੀ ਸੈਂਟਰਾਂ ਦੇ ਵਿੱਚ ਵੀ ਵੀਰ ਜੀ ਤੁਸੀਂ ਦੇਖਦੇ ਹੋਵੋਗੇ ਵੀ ਉੱਥੇ ਇੱਕ ਇੱਕ ਬੰਦਾ ਜਿਹੜਾ ਅੱਠ ਅੱਠ ਨੌ ਨੌ ਗੋਲੀਆਂ ਜਿਹੜੀਆਂ ਲੈ ਕੇ ਆਉਂਦਾ, ਕਿ ਉਹਨਾਂ ਨੂੰ ਹਦਾਇਤਾਂ ਨਹੀਂ ਦੇਣੀਆਂ ਚਾਹੀਦੀਆਂ ਵੀ ਭਾਈ ਸੱਜਣਾ ਦੋ ਮਹੀਨੇ ਤੇਰੀਆਂ ਚਾਰ ਗੋਲੀਆਂ ਚੱਲਣਗੀਆਂ, ਉਸ ਤੋਂ ਬਾਅਦ ਇੱਕ ਘਟਾਈ ਜਾਵੇ, ਇਸ ਤਰ੍ਹਾਂ ਦਾ ਕੁਛ ਹੋਣਾ ਨਹੀਂ ਚਾਹੀਦਾ?
ਹਾਂਜੀ, ਬਿਲਕੁਲ ਜੀ, ਚਾਹੀਦਾ, ਬਿਲਕੁਲ ਚਾਹੀਦਾ ਜੀ।
ਹੂੰ
ਇਹ ਤੇ ਇੱਕ ਨਸ਼ੇ ਤੋਂ ਹਟਾ ਕੇ ਤੇ ਦੂਜੇ ਨਸ਼ੇ 'ਤੇ ਲਾਉਣ ਵਾਲੀ ਗੱਲ ਆ।
ਬਿਲਕੁਲ ਬਿਲਕੁਲ।
ਉਹ ਇਹ ਕੋਈ ਨਸ਼ਾ ਛਡਾਉਣ ਵਾਲਾ ਮੈਂ ਨਹੀਂ ਗਾ ਸਮਝਦਾ ਵੀ ਇੱਦਾਂ ਕੋਈ ਨਸ਼ਾ ਛੱਡ ਜੂਗਾ।
ਹੂੰ
ਇੱਧਰੋਂ ਆਪਾਂ ਹੈਰੋਇਨ ਤੋਂ, ਸਮੈਕ ਤੋਂ ਢਾਹ ਕੇ ਜੇ ਆਪਾਂ ਉਹ ਜੀਭ ਥੱਲੇ ਗੋਲੀ ਜਿਹੜੀ ਰੱਖਦੇ ਆ, ਉਹ ਹੋਸਪਿਟਲਾਂ ਦੇ ਵਿੱਚ ਸਰਕਾਰੀ ਗੋਲੀ ਦੇਈ ਜਾਂਦੇ ਆ, ਉਹ ਵੀ ਤਾਂ ਇੱਕ ਨਸ਼ਾ ਵਾ, ਮਾਰੂ ਨਸ਼ਾ ਉਹ ਵੀ।
ਬਿਲਕੁਲ। ਹੂੰ ਹੂੰ
ਜੇ ਛਡਾਉਣਾ ਵਾ, ਜੇ ਚਾਰ ਗੋਲੀਆਂ ਬੰਦਾ ਖਾਂਦਾ ਪਹਿਲੇ ਦਿਨ ਚਾਰ ਦਿਨ, ਇੱਕ ਹਫ਼ਤਾ ਉਹਨੂੰ ਚਾਰ ਦੇ ਦੇਣਾ, ਮੁੜ ਕੇ ਤਿੰਨ ਕਰ ਦੇਣਾ, ਤਿੰਨਾਂ ਤੋਂ ਦੋ 'ਤੇ ਆ ਜਾਣ, ਹੌਲੀ ਹੌਲੀ ਨਸ਼ਾ ਛੱਡ ਸਕਦਾ ਵਾ।
ਜੀ। ਜੀ।
ਜੇ ਛਡਾਉਣਾ ਚਾਹੁੰਦੇ ਹੋਣ, ਉਹ ਤਾਂ ਇਹੋ ਜਿਹੇ ਹਾਲਾਤ ਬਣੇ ਲੋਕਾਂ ਦੇ ਕਾਰਡ ਬਣਾ ਤੇ ਸਰਕਾਰ ਨੇ, ਉਹ ਲਿਆ ਕੇ ਜਿਹੜਾ ਦੋ ਖਾਂਦਾ ਵਾ ਉਹ ਅੱਠ ਗਾੜੀ ਵੇਚ ਦਿੰਦਾ, ਉਹ ਵੇਚ ਕੇ ਤਾਂ ਹੈਰੋਇਨ ਲੈ ਆਉਂਦਾ।
ਛੱਡ ਸਕਦਾ, ਬਿਲਕੁਲ। ਹੂੰ ਵੇਚ ਦਿੰਦਾ, ਬਿਲਕੁਲ ਬਿਲਕੁਲ।
ਵੇਖੋ,
ਹੂੰ ਸਹੀ ਹੈ।
ਇਹ ਮੇਰੇ ਹਿਸਾਬ ਨਾਲ ਕੋਈ ਨਸ਼ਾ ਛਡਾਉਣ ਵਾਲਾ ਕੋਈ ਪ੍ਰਬੰਧ ਨਹੀਂ ਗਾ, ਇਹ ਸਾਡੀ ਜਵਾਨੀ ਨੂੰ ਗਰਕ ਕਰ ਰਿਹਾ।
ਹੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ ਤੇ ਸਰਕਾਰ ਨੂੰ?
ਮੈਂ ਨੌਜਵਾਨਾਂ ਨੂੰ ਇਹੋ ਹੀ ਮੈਸੇਜ ਦੇਣਾ ਚਾਹੁੰਦਾ, ਯਾਰ ਆਪਦੇ ਮਾਪਿਆਂ ਵੱਲ ਵੇਖੋ।
ਹੂੰ ਹੂੰ
ਮੇਰੇ ਵੀ ਬੱਚੇ ਆ, ਹਰ ਮਾਂ ਪਿਓ ਦਾ ਸੁਪਨਾ ਹੁੰਦਾ ਜਦੋਂ ਛੋਟਾ ਜਿਹਾ ਬੱਚਾ ਆਪਾਂ ਕਿੱਡੇ ਲਾਡਾਂ ਦੇ ਨਾਲ ਪਾਲਦੇ ਹਾਂ, ਆਪਦੇ ਮੂੰਹ 'ਚੋਂ ਬੁਰਕੀਆਂ ਕੱਢ ਕੱਢ ਕੇ ਬੱਚੇ ਨੂੰ ਖਵਾਉਂਦੇ ਆ।
ਬਿਲਕੁਲ। ਜੀ। ਹੂੰ। ਹੂੰ
ਹਰ ਮਾਂ ਪਿਓ ਦਾ ਸੁਪਨਾ ਹੁੰਦਾ ਵੀ ਮੇਰਾ ਬੁਢਾਪੇ ਦਾ ਸਹਾਰਾ ਬਣੂਗਾ।
ਹੂੰ ਬਿਲਕੁਲ।
ਜਦੋਂ ਬੱਚਾ ਜਵਾਨ ਹੁੰਦਾ ਨਾ, ਆਪਣੇ ਮੋਢੇ 'ਤੇ ਬੱਚਾ ਆ ਜਾਂਦਾ ਅਤੇ ਪਿਓ ਨੂੰ ਇੰਨੀ ਖੁਸ਼ੀ ਹੁੰਦੀ ਆ ਵੀ ਮੇਰੇ ਨਾਲ ਹੱਥ ਵਟਾਊਗਾ, ਮੇਰੀ ਜ਼ਿੰਦਗੀ ਜਿਹੜੀ ਸੁਖਾਲੀ ਹੋਊਗੀ।
ਜੀ ਜੀ ਵਟਾਊਗਾ, ਬਿਲਕੁਲ। ਹੂੰ
ਪਰ ਜਦੋਂ ਬੱਚਾ ਨਸ਼ੇ ਦੀ ਦਲਦਲ ਦੇ ਵਿੱਚ ਫਸ ਜਾਂਦਾ, ਉੱਥੇ ਉਹ ਪਿਓ ਨੂੰ ਪਤਾ ਜਾਂ ਮਾਂ ਨੂੰ ਪਤਾ ਵੀ ਉਹਨਾਂ ਦੇ ਹਾਲਾਤ ਕੀ ਹੁੰਦੇ ਆ।
ਉਸੇ ਪਰਿਵਾਰ ਨੂੰ ਪੁੱਛਿਆ ਜਾ ਸਕਦਾ। ਹੂੰ ਬਿਲਕੁਲ ਬਿਲਕੁਲ।
ਬਾਕੀ ਮੈਂ ਮਾਵਾਂ ਨੂੰ ਵੀ ਬੇਨਤੀ ਕਰਦਾ ਵਾਂ, ਬੱਚਿਆਂ ਨੂੰ ਵਿਗਾੜਨ ਦੇ ਵਿੱਚ ਕਈ ਜਗ੍ਹਾ ਦੇ ਵਿੱਚ ਮਾਵਾਂ ਦਾ ਵੀ ਰੋਲ ਹੁੰਦਾ,
ਬਿਲਕੁਲ। ਪਰਦਾ ਪਾਉਣਾ ਜਾਂ ਨਹੀਂ।
ਪਰਦਾ ਪਾਉਂਦੀਆਂ ਮਾਵਾਂ।
ਹੂੰ
ਜਦੋਂ ਕਿ ਪਿਓ ਦੁਨੀਆਂ ਦੇ ਵਿੱਚ ਵਿਚਰਿਆ ਹੁੰਦਾ, ਪਿਓ ਨੂੰ ਬਾਹਰਲੇ ਹਾਲਾਤਾਂ ਦਾ ਸਾਰਿਆਂ ਦਾ ਪਤਾ ਹੁੰਦਾ, ਬਾਹਰ ਅੰਦਰ ਬੱਚੇ ਨੂੰ ਤੁਰਦੇ ਫਿਰਦੇ ਨੂੰ ਵੇਂਹਦਾ ਵਾ, ਇਹਦੀ ਸੰਗਤ ਕਿੱਦਾਂ ਦੀ ਆ, ਇਹ ਕਿਹੜੀ ਸੰਗਤ ਦੇ ਨਾਲ ਫਿਰਦਾ ਵਾ।
ਹੂੰ ਹੂੰ ਲੋਕ ਬੋਲਣ। ਬਿਲਕੁਲ ਬਿਲਕੁਲ।
ਬਾਹਰ ਦੇ ਜਿਹੜੇ ਸੱਜਣ ਮਿੱਤਰ ਹੁੰਦੇ ਆ, ਉਹ ਪਿਓ ਨੂੰ ਦੱਸਦੇ ਆ ਵੀ ਤੁਹਾਡਾ ਬੱਚਾ ਮਾੜੀ ਸੰਗਤ ਦੇ ਨਾਲ ਫਿਰ ਰਿਹਾ ਵਾ।
ਹੂੰ ਜੀ ਜੀ।
ਜਦੋਂ ਪਿਓ ਆ ਕੇ ਘਰ ਦੱਸਦਾ, ਮਾਵਾਂ ਪੋਚੇ ਪਾਉਂਦੀਆਂ
ਹੂੰ ਬਿਲਕੁਲ ਸਹੀ ਹੈ।
ਵੀ ਲੋਕ ਤੁਹਾਨੂੰ ਲੜਾਉਂਦੇ ਆ।
ਹੂੰ
ਨਹੀਂ, ਇੱਦਾਂ ਦੀ ਮੈਂ ਨਹੀਂ ਗੱਲ ਇਹ ਸਮਝਦਾ ਵੀ ਲੋਕ ਲੜਾਉਂਦੇ ਆ।
ਹੂੰ
ਇਸ ਕਰਕੇ ਲੋਕ ਵੀ ਇੱਦਾਂ ਦੇ ਹੋ ਗਏ, ਲੋਕ ਵੀ ਦੱਸਣੋਂ ਹਟ ਗਏ ਆ।
ਬਿਲਕੁਲ ਬਿਲਕੁਲ ਸਹੀ।
ਲੋਕ ਹੁਣ ਦੱਸਦੇ ਨਹੀਂ ਗੇ, ਜਦੋਂ ਕਿ ਸਾਨੂੰ ਸੋਚਣਾ ਚਾਹੀਦਾ।
ਹੂੰ ਹੂੰ
ਜੇ ਸਾਨੂੰ ਕੋਈ ਬਾਹਰੋਂ ਦੱਸਦਾ ਨਾ ਵੀ ਤੁਹਾਡਾ ਬੱਚਾ ਮਾੜੀ ਸੰਗਤ ਦੇ ਵਿੱਚ ਪੈ ਗਿਆ, ਉਹਨੂੰ ਸ਼ਾਬਾਸ਼ੀ ਦੇਣੀ ਚਾਹੀਦੀ ਵੀ ਸ਼ਾਬਾਸ਼ੀ ਤੇਰੇ, ਤੂੰ ਸਾਡੇ ਬੱਚੇ ਬਾਰੇ ਬੜਾ ਬਹੁਤ ਵਧੀਆ ਸੋਚਿਆ।
ਹੂੰ ਸੋਚਿਆ, ਚੰਗਾ ਸੋਚਿਆ, ਬਿਲਕੁਲ।
ਅਤੇ ਜਦੋਂ ਅਸੀਂ ਉਹਨੂੰ ਆਖਿਆ ਤੂੰ ਸਾਡੇ ਬੱਚੇ ਦੀ ਬਦਨਾਮੀ ਕਰਦਾ ਵਾ, ਫਿਰ ਕੌਣ ਦੱਸੂਗਾ?
ਹਾਂ, ਇਹ ਵੀ ਹਾਲਾਤ ਪਿੰਡਾਂ ਦੇ ਹੈਗੇ ਆ।
ਮੈਂ ਮਾਵਾਂ ਗਾੜੀ ਵੀ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਵੀ ਪਿਓ ਜਦੋਂ ਝਿੜਕਦਾ ਨਾ, ਪਿਓ ਬੱਚੇ ਪਿਓ ਬੱਚੇ ਦਾ ਦੁਸ਼ਮਣ ਨਹੀਂ ਹੁੰਦਾ।
ਹੂੰ ਹੂੰ ਬਿਲਕੁਲ ਬਿਲਕੁਲ।
ਜਿਹਨੇ ਪਾਲਿਆ ਹੁੰਦਾ ਵਾ, ਉਹਨੂੰ ਸਟੈਂਡ ਕਰਨ ਵਾਸਤੇ ਬੜੇ ਆਪਣੇ ਪਿੰਡੇ ਦੇ ਉੱਤੇ ਦੁੱਖ ਤਕਲੀਫਾਂ ਝੱਲੇ ਹੁੰਦੇ ਆ ਵੀ ਮੇਰਾ ਬੱਚਾ ਜਿਹੜਾ ਉਹ ਸਟੈਂਡ ਹੋਵੇ।
ਹੂੰ ਬਿਲਕੁਲ ਬਿਲਕੁਲ। ਹੂੰ
ਅਤੇ ਜਦੋਂ ਮਾਵਾਂ ਉਹਨਾਂ ਗੱਲਾਂ 'ਤੇ ਪੋਚਾ ਫੇਰਦੀਆਂ ਵਾ ਵੀ ਨਹੀਂ ਮੇਰਾ ਬੱਚਾ ਸਹੀ ਆ, ਤੁਸੀਂ ਜਾਣ ਕੇ ਕਰਦੇ, ਉੱਥੇ ਪਿਓ ਦਾ ਵੀ ਦਿਲ ਫਿਰ ਜਾਂਦਾ ਵੀ ਪਿਓ ਬਹੁਤ ਦੁਖੀ ਹੁੰਦਾ ਮਨ।
ਬਿਲਕੁਲ ਬਿਲਕੁਲ। ਬਿਲਕੁਲ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਨੇ ਵੀਰ ਕਵਲਜੀਤ ਸਿੰਘ ਜੀ, ਜਿਨ੍ਹਾਂ ਨੇ ਉਸ ਵੀਰ ਨੂੰ ਅੱਜ ਇੱਕ ਅਨਾਥ ਆਸ਼ਰਮ ਦੇ ਵਿੱਚ ਲੈ ਕੇ ਗਏ ਨੇ, ਬਾਬਾ ਜੀ ਹੁਣਾਂ ਨਾਲ ਰਿਕੁਐਸਟ ਕਰਕੇ ਕਿ ਇਸ ਵੀਰ ਦੇ ਹਾਲਾਤ ਜਿਹੜੇ ਬਦ ਤੋਂ ਬੱਤਰ ਹੋ ਚੁੱਕੇ ਨੇ ਤੇ ਆਪਾਂ ਇਸ ਦਾ ਇਲਾਜ ਜਿਹੜਾ ਜ਼ਰੂਰ ਕਰਨਾ। ਅਸੀਂ ਉਸ ਸੰਸਥਾ ਦੇ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਉਸ ਵੀਰ ਨੂੰ ਆਪਣੇ ਸੈਂਟਰ ਦੇ ਵਿੱਚ ਲਿਆ, ਨਹੀਂ ਤੇ ਵੈਸੇ ਕੋਈ ਅਨਾਥ ਆਸ਼ਰਮ ਜਿਹੜਾ ਨਸ਼ੇੜੀ ਬੰਦੇ ਨੂੰ ਨਹੀਂ ਲੈਂਦਾ, ਪਰ ਉਹਨਾਂ ਰਿਕੁਐਸਟ ਸਾਡੇ ਕਰਨ ਤੇ ਉਸ ਬੱਚੇ ਨੂੰ ਆਪਣੀ ਗੋਦ ਵਿੱਚ ਲਿਆ ਤੇ ਉਹਦਾ ਇਲਾਜ ਜਿਹੜਾ ਵਾ ਉਹ ਸ਼ੁਰੂ ਹੋ ਚੁੱਕਾ। ਇਹ ਅੱਜ ਦੀ ਵੀਡੀਓ ਬਣਾਉਣ ਦਾ ਸਾਡਾ ਮਕਸਦ ਕਿਸੇ ਨੂੰ ਨੀਵਾਂ ਦਿਖਾਉਣਾ ਨਹੀਂਗਾ। ਸਾਡੇ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਕਿ ਜਿਹੜੇ ਲੋਕ ਅਜੇ ਵੀ ਇਹ ਸੋਚਦੇ ਨੇ ਵੀ ਜਿਹੜੀ ਗੁਆਂਢੀਆਂ ਦੇ ਘਰ ਅੱਗ ਲੱਗੀ ਉਹ ਸਾਡੇ ਘਰ ਨਹੀਂ ਆਉਣੀ, ਉਹ ਲੋਕਾਂ ਨੂੰ ਸਾਵਧਾਨ ਕਰਨਾ ਕਿ ਭਾਈ ਬੋਲੋ, ਪਿੰਡ ਵਾਲੇ ਬੋਲਣ, ਪੰਚਾਇਤਾਂ ਇਕੱਠੀਆਂ ਹੋਣ, ਜਿਹੜੇ ਸਮਾਜ ਸੇਵੀ ਵੀਰ ਨੇ ਉਹ ਇਕੱਠੇ ਹੋਵੋ। ਜਦੋਂ ਕੋਈ ਆਪਾਂ ਨਸ਼ੇੜੀ ਨੂੰ ਫੜਦੇ ਹਾਂ ਜਾਂ ਪੁਲਿਸ ਚੁੱਕ ਕੇ ਖੜਦੀ ਹੈ ਕਿਸੇ ਵੀ ਤਰੀਕੇ ਨਾਲ, ਤੇ ਅਸੀਂ ਜ਼ਮਾਨਤਾਂ ਦੇਣ ਵੀ ਤੇ ਆਪ ਹੀ ਜਾਂਦੇ ਹਾਂ ਨਾ। ਇਹ ਵੀ ਸੋਚੋ ਵੀ ਜੇ ਅੱਜ ਅਸੀਂ ਉਸ ਨਸ਼ੇੜੀ ਬੰਦੇ ਦੀ ਜ਼ਮਾਨਤ ਦੇਣ ਵਾਸਤੇ ਜਾ ਰਹੇ ਹਾਂ ਨਾ, ਤੇ ਕੱਲ੍ਹ ਨੂੰ ਉਹਦੇ ਘਰੋਂ ਮੇਰਾ ਬੱਚਾ ਵੀ ਜਾਊਗਾ, ਕਿਉਂਕਿ ਜਾਣ ਪਛਾਣ ਬਾਪੂ ਦੀ ਜੇ ਹੋ ਗਈ ਹੈ ਨਾ, ਤੇ ਫਿਰ ਗਾਂਹ ਮੁੰਡਿਆਂ ਦੀ ਵੀ ਜਾਣ ਪਛਾਣ ਹੋਣੀ ਹੈ ਵੀ ਸਾਡੇ ਬਾਪੂ ਨੇ ਤੇਰੀ ਜ਼ਮਾਨਤ ਦਿੱਤੀ, ਹੁਣ ਸਾਨੂੰ ਵੀ ਦੇ ਕੁਝ ਨਾ ਕੁਝ ਖਾਣ ਪੀਣ ਵਾਸਤੇ। ਇਹੋ ਜਿਹੇ ਹਾਲਾਤ ਵੀ ਆਪਾਂ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਹਾਂ। ਸੋ ਅੱਜ ਦੀ ਵੀਡੀਓ ਜਿਹੜੀ ਹੈ ਸਿਰਫ ਇੱਕ ਮੈਸੇਜ ਦੇ ਤੌਰ ਤੇ ਲਿਓ ਤੇ ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਪੂਰੀ ਦੇਖਿਓ। ਆਪਾਂ ਵੀਰ ਦੀ ਮਾਤਾ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਉਂਦੇ ਆ, ਤੁਸੀਂ ਸਾਡੇ ਨਾਲ ਬਣੇ ਰਹਿਣਾ। ਅੱਜ ਵੀਰ ਗੁਰਸ਼ਰਨ ਦੀ ਕਹਾਣੀ ਤੁਹਾਡੇ ਸਾਹਮਣੇ ਲੈ ਕੇ ਆਏ ਆ ਤੇ ਗੁਰਸ਼ਰਨ ਦੇ ਮਾਤਾ ਜੀ ਮੇਰੇ ਨਾਲ ਜੁੜੇ ਆ, ਕਰਦੇ ਗੱਲਬਾਤ। ਮਾਤਾ ਜੀ, ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ, ਠੀਕ ਠਾਕ ਹੋ?
ਹੂੰ ਆਹੋ, ਠੀਕ ਆ।
ਇਹ ਕੀ ਕਹਾਣੀ ਹੈ, ਮੁੰਡੇ ਨੂੰ ਕੀ ਹੋਇਆ ਸੀ, ਕਦੋਂ ਕੁ ਦਾ ਇਹ ਸ਼ੁਰੂ ਕੀਤਾ ਇਹਨੇ?
ਇਹ ਮੁੰਡੇ ਨੂੰ ਬੜਾ ਚਿਰ ਹੋ ਗਿਆ ਖਾਂਦੇ ਨੂੰ, ਵਿੱਚੋਂ ਜਦੋਂ ਸੈਂਟਰ 'ਚ ਕਿਤੇ ਸੁੱਟੀ ਦਾ ਸੀ, ਪੈਸੇ ਦੇ ਕੇ ਤੇ ਲੈ ਆਈਦਾ ਸੀ, ਫੇਰ ਆਣ ਕੇ ਖਾਣ ਲੱਗ ਪੈਂਦਾ ਸੀ।
ਹੂੰ
ਇਹ ਮੁੰਡੇ ਨੂੰ ਤਾਂ ਦਸ ਸਾਲ ਹੋ ਗਏ ਖਾਂਦੇ ਨੂੰ।
ਦਸ ਸਾਲ ਹੋ ਗਏ?
ਹੋਰ।
ਤੇ ਤੁਹਾਨੂੰ ਪਤਾ ਨਹੀਂ ਲੱਗਾ ਦਸ ਸਾਲਾਂ 'ਚ?
ਤੇ ਗੁੱਝਾ ਗੁੱਝਾ ਖਾਣ ਲੱਗਾ, ਗੁੱਝਾ ਗੁੱਝਾ ਖਾਣ ਲੱਗਾ। ਇਸ ਤਰ੍ਹਾਂ ਪੈਂਟ ਟੰਗੀ ਤੇ ਪੈਂਟ ਦੇ ਵਿੱਚ ਨਾ ਮੈਂ ਨਾ ਰੱਬ ਵੱਲੋਂ ਹੀ ਮੇਰਾ ਐਂ ਕਰਕੇ ਹੱਥ ਲੱਗ ਗਿਆ ਤੇ ਲੱਗ ਗਿਆ ਤੇ ਉਹ ਜਿਹੜੇ ਜਿਹਦੇ ਵਿੱਚ ਤੇਲ ਤੂਲ ਜਿਹਾ ਹੁੰਦਾ, ਮੈਨੂੰ ਤਾਂ ਪਤਾ ਨਹੀਂ ਇਹੋ ਜਿਹੀਆਂ ਗੱਲਾਂ ਦਾ।
ਹੂੰ
ਤੇ ਉਹ ਤੇ ਮੈਂ ਆਖਿਆ ਵੇ ਗੋਰਿਆ ਆਹ ਕੀ ਆ? ਮੈਂ ਕਿਹਾ ਆਪਣੇ ਭਾਪੇ ਨੂੰ ਵਿਖਾਉਣ ਗਈ ਭਾਜੀ ਆਪਦੇ ਜ- ਦਿਓਰ ਨੂੰ।
ਹੂੰ ਹੂੰ ਅੱਛਾ।
ਮੈਂ ਕਿਹਾ ਭਾਜੀ ਆਹ ਕੀ ਆ? ਆਂਦਾ ਇਹ ਤਾਂ ਸਮੈਕ ਵਾਲਾ ਹੈ, ਇਹ ਤੇ ਸਮੈਕ ਪੀਣ ਲੱਗ ਪਿਆ ਹੈਂ, ਗੁੱਜੀ ਗੁੱਜੀ ਪੀਣ ਲੱਗ ਪਿਆ।
ਅੱਛਾ। ਹੂੰ
ਬੜੇ ਅਸੀਂ ਤਾਂ ਪੈਸੇ, ਅਸੀਂ ਤਾਂ ਭਾਵੇਂ ਹੁਣ ਕ- ਇਹਦੇ ਮਗਰ ਕਰੋੜਾਂ ਦਾ ਹੀ ਰੁਪਈਆ ਲਾ ਦਿੱਤਾ ਹੈ, ਪਰ ਨਹੀਂ ਇਹ ਨਹੀਂ ਹਟਿਆ ਹੈ।
ਹੂੰ ਹੂੰ
ਸੈਂਟਰ ਚੋਂ ਆਣ ਕੇ ਫੇਰ ਇਹਨੇ ਛਕਣ ਲੱਗ ਪੈਣਾ, ਉੱਥੇ ਸੁੱਟਣਾ ਫੇਰ। ਹੁਣ ਪੰਦਰਾਂ ਹਜ਼ਾਰ ਮਹੀਨਾ ਲਵਾ ਕੇ ਤੇ ਪੰਦਰਾਂ ਹਜ਼ਾਰ ਦੇ ਕੇ ਆਇਆ ਤੇ ਚੁੱਕ ਚੁਕਾ ਕੇ ਪੈਲੀ ਵੀ ਖਾ ਲਈ, ਸਭ ਕੁਛ ਹੀ ਖਾ ਲਿਆ। ਕੋਈ ਚੀਜ਼ ਇਹਨੇ ਘਰ ਦੀ, ਘਰ ਸਾਡੇ ਨਾ ਕਿਤੇ ਅੰਦਰ ਇੰਨੀ ਜਾਇਦਾਦ ਸੀ, ਇਹਨੇ ਸਾਰੀ ਵੇਚ ਕੱਟੇ ਆ।
ਕਿੰਨੀ ਕੁ ਪੈਲੀ ਪੂਲੀ ਕਿੰਨੀ ਕੁ ਸੀ ਤੁਹਾਡੇ ਕੋਲ?
ਪੈਲੀ ਤਾਂ ਸਾਡੇ ਕੋਲ ਬਾਰਾਂ ਕਿੱਲੇ ਸੀ, ਬਾਰਾਂ ਕਿੱਲੇ ਸੀ ਪੈਲੀ ਇੱਕ ਹਿਸਾਬ ਦੀ।
ਬਾਰਾਂ ਬਾਰਾਂ ਕਿੱਲੇ ਜੀ।
ਤੇ ਬਾਰਾਂ ਬਾਰਾਂ ਚੋਂ ਉਹ ਕੁੜੀ ਪਿਓ ਮਰ ਗਿਆ ਤੇ ਕੁੜੀ ਥਾਂ ਥਾਂ ਪੈਲੀ ਥਾਂ ਥਾਂ ਹੋ ਗਈ।
ਹੂੰ
ਢਾਈ ਕਿੱਲੇ ਕੁੜੀ ਦੇ ਨਾਂ ਹੋ ਗਈ ਤੇ ਢਾਈ ਕੁੜੀ ਦੂਜੀ ਨਾਂ ਹੋ ਗਈ, ਕੁਛ ਮੇਰੇ ਨਾਂ ਹੋ ਗਈ, ਮੇਰੀ ਬਹਾਨੇ ਨਾਲ ਖਾ ਲਈ ਤੇ ਅੱਧਾ ਕਿੱਲਾ ਪੈਲੀ ਰਹਿ ਗਈ ਸਿਰਫ।
ਹੂੰ ਹੂੰ
ਤੇ ਨਿੱਕੀ ਕੁੜੀ ਦਾ ਕੀ ਆ, ਚਾਚਾ ਇਹਦਾ ਆਂਦਾ ਚੱਲ ਕੋਈ ਨਹੀਂ ਵਿਆਹ ਹੋ ਗਿਆ ਤੇ ਚੱਲ ਨਾਂ ਲਵਾ ਦੇ। ਤੇ ਅਸੀਂ ਆਖਿਆ ਅਸੀਂ ਨਹੀਂ ਲਵਾਉਣੀ ਇਹ ਜਿੰਨਾ ਚਿਰ ਖਾਣੋਂ ਪੀਣੋਂ ਨਾ ਹਟੂਗਾ। ਉਹ ਨਿੱਕੀ ਕੁੜੀ ਨੇ ਨਹੀਂ ਲਵਾਈ, ਉਹਨੇ ਆਖਿਆ ਬਚੀ ਰਹੂਗੀ ਪੈਲੀ ਗੋਰੇ ਦੀ ਰਹਿਣੀ ਆ ਤੇ ਬਚੀ ਰਹੂਗੀ।
ਹੂੰ ਹੂੰ ਤੇ ਬਾਅਦ ਵਿਆਹ ਕੀਤਾ ਸੀ ਮੁੰਡੇ ਦਾ ਵਿਆਹ?
ਹੈਂ ਉਹਨੇ ਵਿਆਹ ਕੀਤਾ ਸੀ, ਉਹ ਵੀ ਖਾਣ ਚੱਟਣ ਵਾਲੀ ਖੱਚ ਆ ਗਈ ਸੀ, ਉਹ ਵੀ ਖਾਣ ਚੱਟਣ ਵਾਲੀ ਆ ਗਈ।
ਅੱਛਾ। ਹੂੰ
ਤੇ ਇਹ ਤਲਾਕ ਹੋਏ ਤੇ ਮਹੀਨਾ ਭਰ ਝਬਾਲ 'ਚ ਬੈਠਾ ਰਿਹਾ ਤੇ ਝਬਾਲ 'ਚ ਬੈਠਾ ਰਿਹਾ।
ਹੂੰ
ਉੱਥੇ ਜਾ ਛਾਇਆ ਛੂਆਂ ਖਰੀਦੀਆਂ, ਸਭ ਕੁਛ ਖਰੀਦੀਆਂ, ਉਹ ਲੈ ਕੇ ਜਾਇਦਾਦ ਤੇ ਚਲੇ ਗਈ, ਪੈਸਾ ਧੇਲਾ ਵੀ ਲੈ ਗਈ ਇਹਦੇ ਕੋਲੋਂ। ਮੈਂ ਕਿਹਾ ਹੁਣ ਹੌਲਾ ਹੋ ਗਿਆ, ਜੇ ਤਾਂ ਤੈਨੂੰ ਆਖਿਆ ਨਾ ਲਿਆ ਇਹੋ ਜਿਹੀ ਖੱਚ ਬੁੱਢੀ ਨੂੰ ਨਾ ਲਿਆ, ਤੇ ਤੂੰ ਕਿਉਂ ਲਿਆਂਦੀ ਇਹੋ ਜਿਹੀ ਬੁੱਢੀ?
ਹੂੰ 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 ਬੱਚੇ ਬੁੱਚੇ ਹੈਗੇ ਸੀ ਕੋਈ?
ਹੈਂ ਬੱਚਾ ਨਹੀਂ ਨਾ ਕੋਈ ਹੈਗਾ, ਬੱਚਾ ਹੁੰਦਾ ਤੇ ਫਿਰ ਤਾਂ ਕੋਈ ਗੱਲ ਹੀ ਨਹੀਂ ਹੈ।
ਹੂੰ ਹੂੰ ਹੁਣ ਪਰਿਵਾਰ 'ਚ ਤੁਸੀਂ ਇਕੱਲੇ ਰਹਿੰਦੇ ਹੋ?
ਤੇ ਖਾ ਚੱਟ ਕੇ ਤੇ ਮੈਂ ਇਕੱਲੀ ਰਹਿੰਦੀ ਆ ਇੱਕ ਹਿਸਾਬ ਦੀ।
ਅੱਛਾ ਅੱਛਾ। ਤੇ ਹੁਣ ਮੁੰਡਾ ਕਿੱਥੇ ਗਿਆ ਉਹ?
ਆਹੋ। ਹੈਂ
ਮੁੰਡਾ ਕਿੱਥੇ ਘਲਾਇਆ ਮੁੰਡਾ?
ਮੁੰਡਾ ਤੇ ਹੁਣ
ਇਲਾਜ ਵਾਸਤੇ ਘਲਾਇਆ ਨਾ ਸੈਂਟਰ 'ਚ?
ਆਹੋ।
ਅੱਛਾ, ਬਾਬੇ ਲੈ ਕੇ ਗਏ ਉਹਨੂੰ?
ਆਹੋ, ਬਾਬੇ ਲੈ ਕੇ ਗਏ।
ਅੱਛਾ, ਤੇ ਉਹ ਕਹਿੰਦੇ ਇਲਾਜ ਕਰਾਵਾਂਗੇ ਇਹਦਾ?
ਆਹੋ, ਬਾਬੇ ਆਂਦੇ ਇਲਾਜ ਕਰਾਵਾਂਗੇ, ਕਰਾਂਗੇ ਇਲਾਜ ਅਸੀਂ।
ਅੱਛਾ ਅੱਛਾ।
ਆਹ ਇਲਾਜ ਆਂਦੇ ਅਸੀਂ ਕਰਾਂਗੇ, ਬਾਬੇ ਆਂਦੇ।
ਹੂੰ ਹੁਣ ਮੈਂ ਤਾਂ ਦੁੱਖ ਨਹੀਂ ਆਉਂਦਾ ਵੀ ਮੈਂ ਬਾਰਾਂ ਤੇਰਾਂ ਕਿੱਲੇ ਪੈਲੀ ਐਵੇਂ ਗਵਾ ਲਈ?
ਹਾਏ ਹਾਏ, ਅਸੀਂ ਤੇ ਭੁੱਖੇ ਆ ਇੱਕ ਹਿਸਾਬ ਦੇ ਪੁੱਤ, ਭੁੱਖੇ ਹੀ ਹੂ ਇੱਕ ਹਿਸਾਬ ਦੇ ਮੰਨਦਾ, ਅੱਧੇ ਕਿੱਲੇ ਨਾਲ ਕੀ ਬਣਦਾ ਹੈ?
ਹੂੰ ਹੂੰ ਹੁਣ ਅੱਧਾ ਕਿੱਲਾ ਰਹਿ ਗਿਆ।
ਹੈਂ ਅੱਧੇ ਅੱਧਾ ਕਿੱਲਾ ਰਹਿ ਗਿਆ ਉਹ ਤੇ ਜਾਂ ਢਾਈ ਕਿੱਲੇ ਕੁੜੀ ਦੀ ਰਹਿ ਗਈ ਹੈ, ਤੇ ਬਸ ਇਹੋ ਤਿੰਨ ਢਾਈ ਤਿੰਨ ਕਿੱਲੇ ਪੈਲੀ ਰਹਿ ਗਈ ਆ।
ਹੂੰ ਹੂੰ
ਤੇ ਕਿੱਥੇ ਬਾਰਾਂ ਕਿੱਲੇ ਸੀ, ਕਿੱਥੇ ਮੈਂ ਨਾ ਖਵਾਉਂਦੀ ਸੀ ਬਾਰਾਂ ਕਿੱਲੇ ਪੈਲੀ ਜੱਟ ਦੀ, ਬਾਰਾਂ ਕਿੱਲੇ ਪੈਲੀ, ਤੇ ਹੁਣ ਜਿੰਨਾ ਦੇ ਵਿੱਚੋਂ ਢਾਈ ਕਿੱਲੇ ਪੈਲੀ ਰਹਿ ਗਈ ਆ।
ਢਾਈ ਰਹਿ ਗਈ ਤੇ ਸਾਰੀ ਖਾ ਗਿਆ।
ਆਹੋ, ਸਾਰੀ ਖਾ ਗਿਆ।
ਤੇ ਕੋਈ ਸਰਕਾਰ ਕੋਲੋਂ ਮੰਗ ਕਰਨੀ ਚਾਹੁੰਦੇ ਹੋ? ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ? ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਕੀ ਪੈਸੇ ਧੇਲੇ ਦਾ ਹੈਂ
ਸਰਕਾਰ ਨਹੀਂ, ਜਿਹੜੇ ਮੰਤਰੀ ਉਹਨਾਂ ਨੂੰ ਦੱਸਣਾ ਚਾਹੁੰਦੇ ਹੋ ਕਿ ਨਸ਼ਾ ਬੰਦ ਹੋਣਾ ਚਾਹੀਦਾ ਹੈ?
ਹੋਣਾ ਚਾਹੀਦਾ। ਮੈਂ ਤਾਂ ਨਹੀਂ ਰਾਤੋਂ ਦਿਨ ਨਾ ਹੋਵੇ ਤੇ ਹੋਵੇ ਨਸ਼ਾ ਬੰਦ।
ਹਾਂ, ਨਸ਼ਾ ਬੰਦ। ਹੂੰ
ਮੈਂ ਤਾਂ ਨਹੀਂ ਰਾਤੋਂ ਦਿਨ ਨਾ ਹੋਵੇ ਤੇ ਲੱਭੇ ਹੀ ਨਾ ਨਸ਼ਾ।
ਹੂੰ
ਮੈਂ ਤੇ ਆ ਰੋਨੀ ਆ, ਰੋਨੀ ਆਪਦੇ ਲੇਖਾਂ ਨੂੰ। ਮੈਂ ਕਿਹਾ ਉਹ ਨਾ ਮਰਦਾ ਤੇ ਮੈਂ ਮਰ ਜਾਂਦੀ। ਉਹ ਉਹ ਵੀ ਉਹ ਵੀ ਉਹ ਭਾ ਉਹ ਵੀ ਵੀਰ ਮੁੰਡੇ ਦੇ ਗਮ ਨਾਲ ਹੀ ਮਰਿਆ ਹੀ, ਇੱਥੇ ਇਹਦੇ ਗਮ ਨਾਲ ਹੀ ਮਰਿਆ।
ਹੂੰ
ਉਹਨੇ ਨਾ ਇਲਾਜ ਨਹੀਂ ਕਰਾ। ਉਹਨੂੰ ਮੇਰਾ ਭਣਵਈਆ ਵੀ ਆਂਦਾ ਰਿਹਾ, ਸਾਡੇ ਭੈਣ ਭਰਾ ਵੀ ਆਂਦੇ ਰਹੇ, ਆਂਦੇ ਭਾਈਆ ਇਲਾਜ ਕਰਾ ਲਾ, ਭਾਈਆ ਇਲਾਜ ਕਰਾ ਲਾ।
ਹੂੰ
ਉਹਨੇ ਨਹੀਂ ਇਲਾਜ ਕਰਾਇਆ। ਉਹਨੇ ਆਖਿਆ ਜਿੱਦਣ ਮੇਰਾ ਪੁੱਤ ਠੀਕ, ਮੇਰਾ ਪੁੱਤ ਅੱਜ ਖਾਣੋਂ ਪੀਣੋਂ ਹਟ ਜੇ ਤੇ ਮੈਂ ਮੈਂ ਵਧੀਆ ਹੋ ਜਾਣਾ। ਉਹ ਮੁੰਡੇ ਦੇ ਗਮ ਨਾਲ ਮਰ ਗਿਆ, ਗਾ ਮੁੰਡੇ ਦੇ ਗਮ ਨਾਲ ਮਰ ਗਿਆ।
ਹੂੰ ਗਮ ਨਾਲ ਹੀ ਮੁੰਡਾ ਉਹ ਡੈਡੀ ਪੂਰਾ ਹੋ ਗਿਆ ਉਹਦਾ।
ਤੇ ਹੁਣ ਸਾਨੂੰ ਮਾਰ ਨਹੀਂ ਜਾ ਇੱਕ ਹਿਸਾਬ ਦਾ।
ਹੂੰ ਤੇ ਹੁਣ ਤੁਹਾਡਾ ਰੋਟੀ ਪਾਣੀ ਦਾ ਕਿੱਦਾਂ ਸੂਤਰ ਆਉਂਦਾ?
ਆਹੋ
ਰੋਟੀ ਆਪੇ ਬਣਾਉਂਦੇ ਜੇ?
ਆਹੋ, ਰੋਟੀ ਤਾਂ ਹੁਣ ਆਪ ਹੀ ਪਕਾਈ ਦੀ।
ਅੱਛਾ, ਤੇ ਕਮਾਈ ਦਾ ਸਾਧਨ ਉਹ ਅੱਧਾ ਕਿੱਲਾ ਪੈਲੀ ਰਹਿ ਗਈ ਤੁਹਾਡੇ ਕੋਲ?
ਆਹ ਉਹ ਇਹਨਾਂ ਨੂੰ ਦਿੱਤੀ ਹੈ ਠੇਕੇ ਤੇ।
ਅੱਛਾ, ਚਲੋ।
ਹਾਂ,
ਸੋ ਇਹ ਇੱਕ ਘਰ ਦੀ ਕਹਾਣੀ ਨਹੀਂ, ਬਹੁਤ ਸਾਰੇ ਘਰਾਂ ਦੀ ਕਹਾਣੀਆਂ ਜਿਹੜੀਆਂ ਨੇ ਉਹ ਇਸੇ ਤਰ੍ਹਾਂ ਦੀਆਂ ਹੀ ਨੇ। ਤੇ ਤੁਸੀਂ ਅੱਜ ਅਸੀਂ ਇਹ ਸੋਹਲ ਪਿੰਡ ਤੋਂ ਕਹਾਣੀ ਲੈ ਕੇ ਆਏ ਹਾਂ ਕਿ ਇੱਕ ਨੌਜਵਾਨ ਕਿਵੇਂ ਨਸ਼ੇ ਦਾ ਆਦੀ ਹੋਇਆ, ਤੇ ਜਿਵੇਂ ਬੀਬੀ ਜੀ ਨੇ ਦੱਸਿਆ ਕਿ ਬਾਰਾਂ ਤੇਰਾਂ ਕਿੱਲੇ ਜ਼ਮੀਨ ਕੁਝ ਤੇ ਭੈਣਾਂ ਦੇ ਨਾਂ ਤੇ ਕਰਾਤੀ, ਸਿਰਫ ਉਹ ਵੀ ਡਰਦਿਆਂ ਨੇ ਕਰਵਾਈ ਨਹੀਂ, ਵੈਸੇ ਬਹੁਤ ਘੱਟ ਲੋਕ ਜਿਹੜੇ ਆ।
ਡਰਦਿਆਂ ਨਹੀਂ ਉਹ ਕੁੜੀਆਂ ਨੇ, ਮੈਂ ਨਹੀਂ ਕਰਾਉਣੀ ਜਿੰਨਾ ਚਿਰ ਗੋਰਾ ਨਾ ਠੀਕ ਹੋਇਆ ਨਾ ਖਾ ਲੈਣੀ।
ਹਾਂ ਹਾਂ, ਸੋ ਇਸ ਕਰਕੇ ਡਰਦਿਆਂ ਨੇ ਕੁਝ ਧੀ ਦੇ ਨਾਂ ਤੇ ਕਰਾਤੀ, ਪਰ ਜਿਹੜੀ ਉਹਦੇ ਆਪ ਦੇ ਨਾਂ ਤੇ ਸੀ ਤੇ ਮਾਂ ਦੇ ਨਾਂ ਤੇ ਸੀ, ਤਕਰੀਬਨ ਤਕਰੀਬਨ ਉਹਦੇ ਵਿੱਚੋਂ ਅੱਧਾ ਕਿੱਲਾ ਜਿਹੜਾ ਉਹ ਬਚਿਆ।
ਉਹਦਾ ਅੱਧਾ ਕਿੱਲਾ ਰਹਿ ਗਈ।
ਸੋ ਅੱਜ ਦੀ ਕਹਾਣੀ ਜਿਹੜੀ ਹੈ ਅਸੀਂ ਸੋਹਲ ਪਿੰਡ ਤੋਂ ਲੈ ਕੇ।
ਕਰਜ਼ਾ ਕੁਰਜ਼ਾ ਕੋ ਕੋਹਾਂ ਹੀ ਕੋਹਾਂ ਹੀ ਸਾਡੇ ਸਿਰ ਤੇ ਕਰਜ਼ਾ ਕੁਰਜ਼ਾ ਬੜਾ ਸੀ।
ਹੂੰ
ਅਸੀਂ ਦੋ ਕਿੱਲੇ ਵੇਚ ਕੇ ਤੇ ਕਰਜ਼ਾ ਕੁਰਜ਼ਾ ਲਾਹ ਦਿੱਤਾ ਹੈ, ਤੇ ਦੂਜੀ ਖਾ ਗਿਆ।
ਹਾਂ, ਠੀਕ, ਚਲੋ ਕੋਈ ਨਹੀਂ ਹੁਣ।
ਤੇ ਫਿਰ ਵੀ ਦਸ ਕਿੱਲੇ ਹੈਗੀ ਸੀ ਸਾਡੇ ਕੋਲ।
ਹਾਂ ਹਾਂ, ਬਸ ਠੀਕ ਹੈ, ਠੀਕ ਹੈ।
ਆਹੋ।
ਸੋ ਦੋਸਤੋ, ਇਹ ਕਹਾਣੀ ਇੱਕ ਘਰ ਦੀ ਨਹੀਂ ਕਿ ਬਹੁਤ ਸਾਰੇ ਐਸੇ ਪਰਿਵਾਰ ਨੇ ਜਿਨ੍ਹਾਂ ਨੇ ਅੱਜ ਜ਼ਿੰਦਗੀ ਨੂੰ ਸਮਝ ਕੇ, ਜਿਸ ਚੀਜ਼ ਨੂੰ ਆਪਾਂ ਕਹਿੰਦੇ ਨਾ, ਇੱਕ ਪੁਰਾਣਾ ਗਾਣਾ ਸੀਗਾ ਕਿ ਜ਼ਿੰਦਗੀ ਕੀ ਤਲਾਸ਼ ਮੇਂ ਹਮ ਮੌਤ ਕੇ ਕਿਤਨੇ ਕਰੀਬ ਆ ਗਏ। ਸੋ ਉਹ ਇਹ ਕਹਾਣੀ ਜਿਹੜੀ ਆ ਉਹ ਗਾਣਾ ਬਿਲਕੁਲ ਢੁੱਕਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਤੁਸੀਂ ਵੇਖਦੇ ਰਹੋ Surkhab Tv. ਧੰਨਵਾਦ।